ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ। ਗੁਰੂ ਪਾਤਸ਼ਾਹ ਕਹਿੰਦੇ ਉਹ ਪ੍ਰਮਾਤਮਾ ਵਾਹਿਗੁਰੂ ਇੱਕ ਹੈ। ਸਤਿਗੁਰ ਪ੍ਰਸਾਦ, ਸਤਿਗੁਰ ਪ੍ਰਸਾਦ ਭਾਵ ਗੁਰੂ ਦੀ ਕਿਰਪਾ। ਗੁਰੂ ਦੀ ਕਿਰਪਾ ਦੁਆਰਾ ਉਹ ਪ੍ਰਮਾਤਮਾ ਨੂੰ ਪਾਇਆ ਜਾ ਸਕਦਾ ਹੈ। ਇਹ ਰਸਤਾ ਹੈ ਸਾਡੇ ਗੁਰੂ ਪਾਤਸ਼ਾਹ ਪ੍ਰਮਾਤਮਾ ਨਾਲ ਮਿਲਾਉਂਦੇ ਆ, ਕਿਉਂਕਿ ਗੁਰ ਜੈਸਾ ਨਾਹੀ ਕੋ ਦੇਵ। ਪਾਤਸ਼ਾਹ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਜਿਹੜਾ, ਉਹਨੂੰ ਜੇ ਤੂੰ ਮਿਲਣਾ ਚਾਹਣਾ, ਉਹਦੇ ਨਾਲ ਸਾਂਝ ਪਾਉਣਾ ਚਾਹਣਾ, ਉਹਦੇ ਗੁਣ ਆਪਣੇ ਅੰਦਰ ਲੈਣਾ ਚਾਹਣਾ, ਆਤਮਿਕ ਜੀਵਨ ਜਿਉਣਾ ਚਾਹਣਾ, ਪਾਤਸ਼ਾਹ ਕਹਿੰਦੇ ਆਤਮਿਕ ਜੀਵਨ। ਤੇ ਗੁਰੂ ਪਾਤਸ਼ਾਹ ਕਹਿੰਦੇ ਰਾਮਦਾਸ ਸਰੋਵਰ ਨਾਤੇ। ਗੁਰੂ ਪਾਤਸ਼ਾਹ ਕਹਿੰਦੇ ਰਾਮਦਾਸ ਸਰੋਵਰ, ਰਾਮਾਂ ਦੇ ਦਾਸ ਦੇ ਸਰੋਵਰ ਵਿੱਚ ਗੁਰੂ ਪਾਤਸ਼ਾਹ ਕਹਿੰਦੇ ਉਹਦੇ ਵਿੱਚ ਇਸ਼ਨਾਨ ਕਰ। ਗੁਰੂ ਪਾਤਸ਼ਾਹ ਕਹਿੰਦੇ ਭਾਵ ਕਿਹੜਾ ਸਰੋਵਰ ਆ ਸਾਧ ਸੰਗਤ ਜੀ? ਰਾਮਦਾਸ ਸਰੋਵਰ ਨਹਾਤੇ, ਭਾਵ ਜਿੱਥੇ ਸੰਗਤ ਹੁੰਦੀ ਹੋਵੇ, ਗੁਰੂ ਦੀ ਸੰਗਤ ਚੱਲ ਰਹੀ ਹੋਵੇ, ਉਹਦੇ ਵਿੱਚ ਇਸ਼ਨਾਨ ਕਰ। ਪਾਤਸ਼ਾਹ ਕਹਿੰਦੇ ਗੁਰੂ ਦੀ ਸੰਗਤ ਵਿੱਚ ਬੈਠ ਕੇ ਰਾਮਦਾਸ ਸਰੋਵਰ ਨਹਾਤੇ ਭਾਵ ਸਾਧ ਸੰਗਤ ਦੇ ਜਿੱਥੇ ਸਤਿਗੁਰ ਦੀ ਬਾਣੀ ਦੀ ਵਿਚਾਰ ਚੱਲਦੀ ਹੋਵੇ, ਗੁਰੂ ਦੀ ਸੰਗਤ ਹੁੰਦੀ ਹੋਵੇ, ਉਹਦੇ ਵਿੱਚ ਆਪਣੇ ਮਨ ਦਾ ਇਸ਼ਨਾਨ ਕਰਾ ਲਾ। ਸਾਧ ਸੰਗਤ ਪਾਤਸ਼ਾਹ ਕਹਿੰਦੇ ਰਾਮਦਾਸ ਸਰੋਵਰ ਨਹਾਤੇ, ਰਾਮਾਂ ਦੇ ਦਾਸ ਭਾਵ ਜਿਹੜੇ ਉਹ ਪ੍ਰਮਾਤਮਾ ਦੀ ਭਗਤੀ ਕਰਨ ਵਾਲੇ ਹੋਣ, ਪ੍ਰਮਾਤਮਾ ਦੇ ਭਗਤ ਹੋਣ, ਉੱਥੇ ਰੱਬ ਦੀਆਂ ਹੀ ਗੱਲਾਂ ਚੱਲਦੀਆਂ ਹੋਣ, ਉਹਨਾਂ ਦੀ ਸੰਗਤ ਕਰ ਲਾ। ਸੱਚੇ ਪਾਤਸ਼ਾਹ ਕਹਿੰਦੇ ਉਹ ਸੰਗਤ ਵਿੱਚ ਬੈਠ ਕੇ ਜਾ ਕੇ ਆਪਣੇ ਮਨ ਦਾ ਇਸ਼ਨਾਨ ਕਰ ਲਾ। ਇੱਕ ਸਾਧ ਸੰਗਤ ਸਰੀਰ ਦਾ ਇਸ਼ਨਾਨ ਹੈ, ਇੱਕ ਸਾਡੇ ਮਨ ਦਾ ਇਸ਼ਨਾਨ ਹੈ। ਮਨ ਦਾ ਇਸ਼ਨਾਨ ਜਿਹੜਾ ਹੋਣਾ ਸਤਸੰਗ ਸਰੋਵਰ ਦੇ ਵਿੱਚੋਂ ਹੋਣਾ। ਜਿੱਥੇ ਵੀ ਸਤਸੰਗ ਦਾ ਸਰੋਵਰ ਹੈ ਨਾ, ਹੁਣ ਆਪਾਂ ਕਿੱਥੇ ਬੈਠੇ ਆ? ਸਤਸੰਗ ਦੇ ਸਰੋਵਰ ਦੇ ਵਿੱਚ। ਆਪਾਂ ਕੀ ਕਰ ਰਹੇ ਆ? ਇਸ਼ਨਾਨ। ਇਸ਼ਨਾਨ ਕਾਹਦਾ ਕਰ ਰਹੇ ਆ? ਮਨ ਦਾ। ਸਰੀਰ ਦਾ ਇਸ਼ਨਾਨ ਕਿੱਥੇ ਕਰਕੇ ਆਏ ਆਪਾਂ? ਘਰੇ ਸਾਰੇ ਕਰਕੇ ਆਏ। ਇੱਥੇ ਇਸ਼ਨਾਨ ਕਾਹਦਾ ਹੋਣਾ ਹੈ? ਮਨ ਦਾ ਇਸ਼ਨਾਨ ਕਰਾਉਣਾ ਹੈ।